ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਵੱਖ-ਵੱਖ ਮਾਮਲਿਆਂ ਦੇ ਵਿੱਚ ਘਿਰੀ ਹੋਈ ਹੈ, ਚਾਹੇ ਉਹ ਬੁਲਡੋਜ਼ਰ ਚਲਾਉਣ ਦਾ ਮਾਮਲਾ ਹੋਵੇ, ਚਾਹੇ ਉਹ ਵਿਧਾਇਕਾਂ ਬਲਕਾਰ ਸਿੱਧੂ ਤੇ ਦੂਜਾ ਟਰੱਕ ਯੂਨੀਅਨ ਭਵਾਨੀਗੜ੍ਹ ਦਾ ਮਾਮਲਾ ਹੋਵੇ, ਚਾਹੇ ਉਹ ਕਿਸਾਨਾਂ ਦੇ ਨਾਲ ਗੱਲਬਾਤ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਉਖੜੇ ਨਜ਼ਰ ਆਏ ਮੁੱਖ ਮੰਤਰੀ ਸਾਹਿਬ, ਉਹਦਾ ਮਾਮਲਾ ਹੋਵੇ, ਤੇ ਚਾਹੇ ਤਹਿਸੀਲਦਾਰਾਂ ਦੀ ਗੱਲ ਕਰੀਏ, ਮੁੱਖ ਮੰਤਰੀ ਕਹਿੰਦੇ ਐਕਸ਼ਨ ਮੋਡ ਦੇ ਵਿੱਚ ਨੇ ਤੇ ਦੂਜੇ ਪਾਸੇ ਵੀ ਚਰਚਾ ਚੱਲ ਪਈ ਹੈ ਕਿ ਕੀ ਦੀਵਾ ਫੜਫੜਾ ਰਿਹਾ।
ਜੀ, ਰਾਜਨੀਤਿਕ ਲੀਡਰ, ਖਾਸ ਕਰ ਸੱਤਾ 'ਚ ਹੁੰਦਿਆਂ ਜਿਹੜਾ ਲੀਡਰ ਕੋਈ ਵੀ ਐਕਸ਼ਨ ਲੈਂਦਾ ਉਹਦੀਆਂ ਕਈ ਲੇਅਰਾਂ ਹੁੰਦੀਆਂ ਨੇ ਤੇ ਉਹ ਹਰ ਲੇਅਰ ਨੂੰ ਫਿਰ ਸਮਝਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਦੇ ਕੀ ਅਰਥ ਨੇ।
ਜੀ, ਜੀ, ਹੂੰ ਹੂੰ
ਮੈਨੂੰ ਅੱਜ ਵੀ ਚੇਤੇ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਇਸੇ ਡਰੱਗ ਮਾਫੀਆ, ਇਸੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਹਵਾਲੇ ਨਾਲ ਹੋਂਦ ਚ ਆਈ
ਜੀ,
ਤੇ ਸਰਕਾਰ ਬਣਦਿਆਂ ਹੀ ਕੈਪਟਨ ਅਮਰਿੰਦਰ ਸਿੰਘ ਦਾ ਚੌਪਰ ਉੜਿਆ ਤੇ ਗੇੜਾ ਮਾਰ ਕੇ ਗਿਆ ਜੀ ਜਿੱਥੇ ਮਾਈਨਿੰਗ ਹੁੰਦੀ ਸੀ, ਤੇ ਮਾਈਨਿੰਗ ਵਾਲੇ ਆਪਣੇ ਟਿੱਪਰ, ਟਰੈਕਟਰ, ਮਸ਼ੀਨਾਂ ਛੱਡ ਕੇ ਭੱਜ ਗਏ ਸੀ ਕਿ ਲੈ ਵੀ ਮਰ ਗਏ।
ਜਲੰਧਰ ਮਾਈਨ। ਹੂੰ
ਉਹ ਤੋਂ ਬਾਅਦ ਪੂਰੇ ਪੰਜਾਬ 'ਚ ਦੱਬ ਕੇ ਮਾਈਨਿੰਗ ਦਾ ਕੰਮ ਚੱਲਿਆ ਤੇ ਪਰ ਕਹਿੰਦੇ ਕਮਿਸ਼ਨ ਦਾ ਰੇਟ ਵੱਧ ਗਿਆ ਸੀ।
ਹੂੰ ਹੂੰ ਹੂੰ
ਚਲੋ ਮੁੱਖ ਮੰਤਰੀ ਚੰਨੀ ਜੀ ਨੂੰ ਮੌਕਾ ਮਿਲਿਆ, ਤਿੰਨ ਮਹੀਨੇ ਲਈ ਮੁੱਖ ਮੰਤਰੀ ਬਣੇ ਤੇ ਕਹਿੰਦੇ ਜੀ ਕਿ ਮੁੱਖ ਮੰਤਰੀ ਸਾਹਿਬ ਬਣਦਿਆਂ ਹੀ ਚੰਨੀ ਹੋਰਾਂ ਨੇ ਪਹਿਲੀ ਲਾਈਨ ਜੋ ਮੀਡੀਆ 'ਚ ਕਹੀ, ਕਹਿੰਦੇ ਕਿ ਮੈਂ ਆਹ ਰੇਤ ਮਾਫੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਮਿਲਣ ਆਇਓ, ਤੇ ਲੋਕਾਂ ਨੇ ਕਿਹਾ ਵੀ ਲੈ ਵੀ ਹੁਣ ਕੰਮ ਸੈੱਟ ਆਊਗਾ।
ਹੂੰ ਹੂੰ ਹੂੰ
ਪਰ ਉੱਧਰ ਕਹਿੰਦੇ ਕਿ ਰੇਤ ਮਾਫੀਆ ਵਾਲਿਆਂ ਨੇ ਮੀਟਿੰਗ ਕੀਤੀ ਕਿ ਵੀ ਮੁੱਖ ਮੰਤਰੀ ਸਾਹਿਬ ਨੇ ਜਨਤਕ ਤੌਰ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸੱਦਿਆ।
ਹੂੰ
ਸੋ ਇਹ ਅੰਦਾਜ਼ੇ ਲਾਏ ਜਾਂਦੇ ਹੁੰਦੇ ਆ ਕਿ ਹਰ ਚੀਜ਼ ਦੇ ਅਰਥ ਅਨਰਥ ਕੀ ਨੇ।
ਹਾਂਜੀ,
ਮੁੱਖ ਮੰਤਰੀ ਭਗਵੰਤ ਮਾਨ ਲੋਕ ਨਜ਼ਰਾਂ ਦੇ ਵਿੱਚੋਂ ਐਕਸ਼ਨ ਮੋਡ 'ਚ ਨਜ਼ਰ ਆਏ
ਹੂੰ ਹੂੰ
ਕਿ ਵੀ ਲਓ ਵੀ ਉਹਨਾਂ ਨੇ ਤਹਿਸੀਲਦਾਰ ਟੰਗ ਤੇ, ਕਿਉਂਕਿ ਇਹ ਲੋਕਾਂ ਦੀ ਦੁਖਦੀ ਰਗ ਹੈ।
ਹੂੰ
ਹਰ ਕੋਰਟ ਕਚਹਿਰੀ 'ਚ ਜਿਸ ਤਰ੍ਹਾਂ ਲੋਕ ਖੱਜਲ ਖੁਆਰ ਹੋ ਰਹੇ ਨੇ ਉਹ ਤੋਂ ਆਪਾਂ ਵੀ ਵਾਕਫ ਹੈ ਤੇ ਮੁੱਖ ਮੰਤਰੀ ਸਾਹਿਬ ਵੀ ਵਾਕਫ ਨੇ।
ਜੀ।
ਸੋ ਪਹਿਲੀ ਨਜ਼ਰੇ ਖੁੱਲੀ ਅੱਖ ਨਾਲ ਦੇਖਿਆ ਇਹ ਸਪਸ਼ਟ ਇਹੀ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੇ ਭ੍ਰਸ਼ਟਾਚਾਰ ਖਿਲਾਫ ਇੱਕ ਝੰਡਾ ਚੱਕਿਆ।
ਹੂੰ ਹੂੰ ਹੂੰ
ਪਰ ਸਮਝਣ ਵਾਲੇ ਇਸ ਨੂੰ ਇਸ ਨਜ਼ਰੀਏ ਤੋਂ ਵੀ ਸਮਝ ਰਹੇ ਨੇ ਕਿ ਵੀ ਜੇ ਐਂ ਝੰਡਾ ਚੱਕਣਾ ਸੀ ਤੇ ਫਿਰ ਤਾਂ ਕਾਰਵਾਈ ਬੜੇ ਢੰਗ ਤਰੀਕੇ ਨਾਲ ਹੋ ਸਕਦੀ ਸੀ।
ਹੂੰ ਹੂੰ
ਇਹ ਢੋਲ ਵਜਾ ਕੇ ਕਿਤੇ ਸ਼ਾਮਲਾਟ ਜ਼ਮੀਨਾਂ ਖਾਲੀ ਕਰਾਉਣ ਵਾਲਾ ਫਾਰਮੂਲਾ ਹੀ ਤਾਂ ਨਹੀਂ
ਹੂੰ
ਕਿ ਉਹ 'ਚ ਵੀ ਬੜਾ ਸਰਕਾਰ ਨੇ ਦਮ ਦਿਖਾਇਆ ਸੀਗਾ ਕਿ ਲਓ ਵੀ ਅਸੀਂ ਤਾਂ ਸ਼ਾਮਲਾਟ ਜ਼ਮੀਨਾਂ ਇੰਨੀਆਂ ਖਾਲੀ ਕਰਾ ਲਈਆਂ, ਇੰਨੀ ਖਾਲੀ ਕਰਾ ਲਈਆਂ। ਉਹ ਮਹੀਨਾ ਖੰਡ ਚੱਲੀ, ਮੁੜ ਕੇ ਲੱਭੀ ਨਹੀਂ ਤਿੰਨ ਸਾਲਾਂ 'ਚ।
ਹੂੰ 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 ਹੂੰ
ਤੇ ਕੀ ਸਾਰੇ ਕਬਜ਼ੇ ਛੁਡਾ ਲਏ?
ਹੂੰ
ਉਸੇ ਤਰ੍ਹਾਂ ਇੱਥੇ ਸ਼ੰਕੇ ਸ਼ੋਭੇ ਪੈਦਾ ਹੁੰਦੇ ਨੇ। ਕੱਲ ਸਰਦਾਰ ਹਮੀਰ ਸਿੰਘ ਜੀ ਇਸ ਮਸਲੇ ਤੇ ਗੱਲ ਕਰਦੇ ਇੱਕ ਗੱਲ ਆਖ ਰਹੇ ਸੀ, ਮੈਂ ਉਸ ਗੱਲ ਨੂੰ ਮਤਲਬ ਕਿ ਸਮਝ ਕੇ ਉਹਦਾ ਭਾਵ ਸਮਝ ਰਿਹਾ ਸੀ ਕਿ ਕਿੱਧਰ ਜਾ ਰਹੀ ਹੈ ਗੱਲ।
ਠੀਕ ਹੈ ਜੀ। ਹੂੰ ਹੂੰ
ਉਹ ਕਹਿੰਦੇ ਕਿ ਭਾਈ ਹਰ ਤਹਿਸੀਲ ਦੇ ਵਿੱਚ ਤਾਂ ਦਿੱਲੀ ਵਾਲਿਆਂ ਨੇ ਆਪਣਾ ਇੱਕ ਏਜੰਟ ਬਿਠਾਇਆ ਹਿਸਾਬ ਕਿਤਾਬ ਦੇਖਣ,
ਹੂੰ
ਮਤਲਬ ਇਸ ਲੈਣ ਦੇਣ ਦਾ ਹਿਸਾਬ ਕਿਤਾਬ ਵੀ ਸਿੱਧਾ ਦਿੱਲੀ ਨੂੰ ਜਾਂਦਾ।
ਹੂੰ, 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 ਹੂੰ।
ਹਰੇਕ ਮੰਤਰੀ ਨਾਲ, ਐਮ ਐਲ ਏ ਨਾਲ ਦਿੱਲੀ ਵਾਲਾ ਬੰਦਾ ਬੈਠਾ ਹੈ। ਤੇ ਦੂਸਰੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਵੀ ਗੱਲਾਂ ਪੰਜਾਬ 'ਚ ਹੁੰਦੀਆਂ ਨੇ ਕਿ ਮਾਈਨਿੰਗ ਵਾਲਾ ਪੈਸਾ ਹੁਣ ਇੱਥੇ ਵੰਡਣ ਦੀ ਬਜਾਏ ਦਿੱਲੀ ਜਾ ਕੇ ਵੰਡਿਆ ਜਾਂਦਾ ਹੈ।
ਹੂੰ, ਹੂੰ।
ਤੇ ਹੁਣ ਆਹ ਗੱਲਾਂ ਕਿ ਜੇ ਹਰ ਤਹਿਸੀਲ 'ਚ ਉਹਨਾਂ ਦਾ ਨੁਮਾਇੰਦਾ ਬੈਠਾ ਹੈ ਤੇ ਕੈਮਰਿਆਂ ਦੇ ਮੂੰਹ ਮੋੜ ਲਏ, ਕਹਿੰਦੇ ਜੀ ਕੈਮਰੇ ਲਵਾਏ ਸੀ ਜੀ, ਇਹ ਮਾਨ ਸਾਹਿਬ ਨੂੰ ਵੀ ਪਤਾ ਹੈ ਕਿ ਅਗਲੇ ਕੈਮਰੇ ਦੇ ਸਾਹਮਣੇ ਲੈਣਗੇ ਪੈਸੇ।
ਹੂੰ। ਜੀ। ਹੂੰ, ਸਹੀ ਹੈ।
ਸੋ ਜੇ ਹਿਸਾਬ ਕਿਤਾਬ ਇਹਨਾਂ ਨੂੰ ਪਤਾ ਹੈ, ਫਿਰ ਕਾਰਵਾਈ ਉਸ ਸਮੇਂ ਕਿਉਂ ਜਦੋਂ ਵਿਜੀਲੈਂਸ ਨੇ ਇੱਕ ਤੇ ਕਾਰਵਾਈ ਕੀਤੀ ਤੇ ਬਾਕੀ ਹੜਤਾਲ ਤੇ ਆਏ?
ਹੂੰ, ਹੂੰ, ਸਹੀ ਹੈ।
ਤਾਂ ਇਹ ਸਾਰਾ ਕੁਝ ਸ਼ੱਕੀ ਲੱਗਦਾ ਕਿ ਕੀ ਵੀਹ ਸੌ ਸਤਾਈ ਲਈ ਕਿਤੇ ਫੰਡ ਤਾਂ ਨਹੀਂ ਇਕੱਠਾ ਕੀਤਾ ਜਾ ਰਿਹਾ।
ਹੂੰ।
ਦੂਸਰੇ ਪਾਸੇ ਜਦੋਂ ਤਹਿਸੀਲਦਾਰਾਂ ਦੇ ਵਿੱਚੋਂ ਇੱਕ ਮਾਮਲਾ ਆਇਆ ਕਿ ਵੀ ਵਿਜੀਲੈਂਸ ਨੇ ਕਿਹਾ ਵੀ ਕਿਸੇ ਆ ਬੰਦਾ ਫੜ ਲਿਆ, ਕਾਰਵਾਈ ਹੋ ਗਈ, ਉਹ ਤੋਂ ਤਹਿਸੀਲਦਾਰ ਸਮੂਹਕ ਹੜਤਾਲ ਤੇ ਆ ਗਏ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਵੀ ਸਮੂਹਕ ਛੁੱਟੀ ਤੁਹਾਨੂੰ ਮੁਬਾਰਕ, ਲਓ ਜੀ ਨਵੀਂ ਕਰੋ ਭਰਤੀ।
ਜੀ। ਹੂੰ, ਹੂੰ।
ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਹ ਭਾਈ ਲੇਬਰ ਚੌਂਕ ਚੋਂ ਲੇਬਰ ਨਹੀਂ ਲਿਆਉਣੀ ਫੜ ਕੇ,
ਹੂੰ।
ਇਹ ਤਹਿਸੀਲਦਾਰ ਰੱਖਣੇ ਆ ਜਿਹਨੂੰ ਮਾਲ ਵਿਭਾਗ ਦਾ ਹਿਸਾਬ ਕਿਤਾਬ ਪਤਾ ਹੋਵੇ, ਜਿਹੜਾ ਇੱਕ ਟੈਸਟ ਪ੍ਰਕਿਰਿਆ ਚੋਂ ਪਾਸ ਹੋ ਕੇ ਆਵੇ ਹੈ।
ਸਹੀ। ਸਹੀ, ਸਹੀ, ਬਿਲਕੁਲ ਸਹੀ। ਹੂੰ।
ਤੇ ਇਹਦੀ ਭਰਤੀ ਲਈ ਵੀ ਤਿੰਨ ਚਾਰ ਮਹੀਨੇ ਨਾਰਮਲ ਗੱਲ ਹੈ ਕਿ ਤੁਸੀਂ ਪਹਿਲਾਂ ਕੈਬਨਿਟ 'ਚ ਲਿਆਓਗੇ, ਪੋਸਟਾਂ ਕ੍ਰੀਏਟ ਕਰੋਗੇ, ਪੋਸਟਾਂ ਦੇ ਭਰਤੀ ਲਈ ਫਿਰ ਇਸ਼ਤਿਹਾਰ ਜਾਊਗਾ, ਫਿਰ ਉਹ ਭਰਨਗੇ, ਫਿਰ ਪੇਪਰ ਹੋਊਗਾ, ਫਿਰ ਪਾਸ ਹੋਣਗੇ, ਫਿਰ ਮੈਰਿਟ ਬਣੂਗੀ, ਫਿਰ ਉਹਨਾਂ ਦੀ ਨਿਯੁਕਤੀ ਹੋਊਗੀ, ਫਿਰ ਪੋਸਟਿੰਗ ਹੋਊਗੀ।
ਹੂੰ, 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 ਹੂੰ।
ਇਹ ਸਮੇਂ ਨੂੰ ਪ੍ਰੋਸੈਸ ਲੱਗਦਾ, ਪ੍ਰੋਸੈਸ ਨੂੰ ਸਮਾਂ ਲੱਗਦਾ।
ਲੱਗਦਾ, ਲੱਗਦਾ ਬਿਲਕੁਲ।
ਤੇ ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਜੀ ਕੋਈ ਗੱਲ ਨਹੀਂ, ਅਜੇ ਐਂ ਕਰਦੇ ਨੇ, ਮੈਨੂੰ ਸਾਰਾ ਪਤਾ, ਲਓ ਆਪਾਂ ਕਾਨੂੰਗੋ ਬਿਠਾ ਦਿੰਦੇ ਹਾਂ।
ਹੂੰ।
ਭਾਈ ਇੱਕ ਵਾਰ ਤੁਹਾਡੇ ਕੋਲ ਪਟਵਾਰੀਆਂ ਦਾ ਮਾਮਲਾ ਵੀ ਆਇਆ ਸੀ, ਤੁਸੀਂ ਫਿਰ ਪਿਛਾਂਹ ਨੂੰ ਭੱਜ ਲਏ।
ਆਇਆ ਸੀਗਾ ਜੀ।
ਇੱਕ ਵਾਰ ਤੁਹਾਡੇ ਕੋਲ ਵੱਡੇ ਅਧਿਕਾਰੀਆਂ ਦਾ ਮਸਲਾ ਵੀ ਆਇਆ ਸੀ, ਤੁਸੀਂ ਪੈਰ ਖਿੱਚ ਗਏ ਫਿਰ।
ਹੂੰ। ਹੂੰ, ਹੂੰ, ਹੂੰ।
ਤੇ ਹੁਣ ਤੁਸੀਂ ਤਹਿਸੀਲਦਾਰ ਤੇ ਪਟਵਾਰੀਆਂ ਦੇ ਵਿਚਾਰਲਾ ਹਿੱਸਾ ਕਾਨੂੰਗੋ ਨੂੰ ਕੁਰਸੀਆਂ ਤੇ ਬਿਠਾ ਰਹੇ ਹੋ ਕਿ ਕਾਨੂੰਗੋ ਸਾਹਿਬ ਤੁਸੀਂ ਚਲਾਓ।
ਹੂੰ।
ਮਤਲਬ ਜੇ ਪਟਵਾਰੀਆਂ ਦੇ ਵੀ ਮਸਲੇ ਤੁਹਾਨੂੰ ਪਤਾ ਨੇ ਤੇ ਤਹਿਸੀਲਦਾਰਾਂ ਦੇ ਪਤਾ ਨੇ, ਇਹ ਮਤਲਬ ਕਾਨੂੰਗੋ ਵਿੱਚ ਕੁਝ ਵੀ ਨਹੀਂ ਗਏ।
ਸਹੀ ਜੀ, ਸਹੀ, ਸਹੀ।
ਜਾਂ ਤਾਂ ਫਿਰ ਮੈਂ ਜਾਂ ਬਿਲਕੁਲ ਸਾਰੇ ਤਹਿਸੀਲਦਾਰ ਵੀ ਭ੍ਰਸ਼ਟ ਨਹੀਂ ਗਏ ਤੇ ਸਾਰੇ ਤਹਿਸੀਲਦਾਰ ਇਮਾਨਦਾਰ ਵੀ ਨਹੀਂ ਗਏ, ਸਾਰੇ ਪਟਵਾਰੀ।
ਹੂੰ।
ਤੇ ਫਿਰ ਕਾਨੂੰਗੋ ਨੂੰ ਸਾਰਿਆਂ ਨੂੰ ਤੁਸੀਂ ਕਿਵੇਂ ਸਰਟੀਫਿਕੇਟ ਦੇ ਦੋਗੇ ਕਿ ਸਾਰੇ ਇਮਾਨਦਾਰ ਨੇ ਭਾਈ?
ਜੀ, ਬਿਲਕੁਲ।
ਦੂਸਰੇ ਪਾਸੇ ਕਹਿੰਦੇ ਜੀ ਮਾਸਟਰ ਤੇ ਪ੍ਰਿੰਸੀਪਲਾਂ ਨੂੰ ਬਿਠਾ ਦੂੰ ਮੈਂ ਤਾਂ ਇੱਥੇ ਰਜਿਸਟਰੀ ਕਰ ਦੂੰ। ਉਹ ਭਾਈ ਸਕੂਲਾਂ 'ਚ ਪਹਿਲਾਂ ਹੀ ਮਾਸਟਰ ਪੂਰੇ ਨਹੀਂ, ਮਾਰਚ ਮਹੀਨਾ ਚੱਲਦਾ, ਪੇਪਰਾਂ ਦੇ ਦਿਨ ਨੇ,
ਹੂੰ। ਹੂੰ, ਹੂੰ, ਹੂੰ।
ਹੈਨਾ, ਉਹਨਾਂ ਤੋਂ ਹੋਰ ਛੱਤੀ ਕੰਮ ਲਈ ਜਾਂਦੇ ਹੋ ਤੁਸੀਂ, ਤੇ ਹੁਣ ਆ ਵੀ ਕੰਮ ਦੇਣਾ।
ਹੂੰ। ਹੂੰ।
ਫਿਰ ਟ੍ਰੇਨਿੰਗ ਕਰਨ ਕਿੱਥੇ ਭੇਜੋਗੇ? ਬਾਹਰਲੇ ਦੇਸ਼ ਭੇਜਣੇ ਉਹ ਪਹਿਲਾਂ।
ਹੂੰ, ਸਹੀ ਹੈ।
ਜੇ ਆਹੀ ਕ੍ਰਾਈਟੇਰੀਆ ਤੇ ਫਿਰ ਤਾਂ ਕੱਲ ਨੂੰ ਮਾਸਟਰ ਹੜਤਾਲ ਤੇ ਜਾਣਗੇ, ਤੁਸੀਂ ਕਹੋਗੇ ਜੀ ਮੈਂ ਤਾਂ ਹੌਲਦਾਰ ਲਾਉਂਗਾ ਉੱਥੇ, ਮੈਂ ਤਾਂ ਪੁਲਿਸ ਵਾਲਿਆਂ ਨੂੰ ਬਿਠਾ ਦੂੰਗਾ ਜੀ, ਤੇ ਪੁਲਿਸ ਦੀ ਭਰਤੀ ਬਹੁਤ ਕਰ ਰਹੇ ਨੇ।
ਹੂੰ। ਹੂੰ।
ਸੋ ਜਿਹਦਾ ਜਿਹੜਾ ਕੰਮ ਜਿਹਦਾ ਉਹ ਤੋਂ ਕੰਮ ਲੈਣਾ ਸਿੱਖੋ।
ਜੀ।
ਤੁਹਾਡੇ ਕੋਲ ਅਫਸਰਸ਼ਾਹੀ ਇਹੀ ਹੈ, ਤੁਹਾਡੇ ਕੋਲ ਬਾਨਵੇਂ ਐਮਐਲਏ ਹੁਣ ਉਹੀ ਨੇ ਜਿਹੜੇ ਲੋਕਾਂ ਨੇ ਚੁਣਤੇ, ਉਹਨਾਂ ਨਾਲ ਇਹ ਕੰਮ ਚੱਲ।
ਸਹੀ ਸਹੀ ਬਿਲਕੁਲ।
ਤੁਸੀਂ ਇਹ ਨਹੀਂਗਾ ਕਿ ਮੈਂ ਆਹ ਐਮਐਲਏ ਹਟਾ ਕੇ ਮੈਨੂੰ ਤਾਂ ਆਹ ਪਸੰਦ ਆ, ਮੈਂ ਤਾਂ ਇਹਨੂੰ ਲਾਉਂਗਾ, ਏਦਾਂ ਕਰ ਲਓਗੇ?
ਹੂੰ। ਨਹੀਂ, ਨਹੀਂ ਹੋ ਸਕਦਾ ਬਿਲਕੁਲ।
ਫਿਰ ਜੇ ਏਦਾਂ ਨਹੀਂ ਹੋ ਸਕਦਾ ਫਿਰ ਇਹ ਕੀ ਹੈ? ਕਿਤੇ ਇਹ ਤਾਂ ਨਹੀਂਗਾ ਕਿ ਅਚਾਨਕ ਸਾਰੇ ਫਰੰਟ ਖੋਲ ਕੇ ਆ ਡਰੱਗ ਵਾਲਾ ਵੀ ਐ ਕਰ ਦੋ ਵੀ, ਆ ਆ ਅਫਸਰਾਂ ਨੂੰ ਵੀ ਐ ਬਦਲ ਦੋ ਬਈ, ਇਹ ਸਾਰਾ ਕੁਝ ਇੱਧਰ ਆਜੋ ਜੀ, ਮਤਲਬ ਕਿ ਮੈਂ ਆ ਤਹਿਸੀਲਦਾਰ ਵਾਲਾ ਮਾਮਲਾ ਵੀ ਚੱਕ ਲਿਆ ਜੀ, ਆ ਮੈਂ ਕਿਸਾਨ ਵੀ ਭਜਾਤੇ ਜੀ, ਮੈਂ ਇੰਡਸਟਰੀ ਵਾਲਾ ਮਸਲਾ ਵੀ ਐ ਕਰ ਲਿਆ ਜੀ, ਸਾਰੇ ਖਿਲਾਰੇ ਜੇ।
ਹੂੰ ਹੂੰ।
ਕਿਤੇ ਇਹ ਉਸ ਡਰ ਚੋਂ ਤਾਂ ਨਹੀਂਗਾ ਕਿ ਅਮਨ ਅਰੋੜਾ ਐਕਸ਼ਨ ਮੋਡ ਚ ਅੱਜ ਕੱਲ੍ਹ,
ਹੂੰ।
ਅਮਨ ਅਰੋੜਾ ਸੀਐਮ ਵਾਲੇ ਕੰਮ ਕਰ ਰਿਹਾ ਕਾਫੀ ਜ਼ਿਆਦੇ, ਵਿਧਾਨ ਸਭਾ ਦੇ ਅੰਦਰ ਵੀ ਤੇ ਵਿਧਾਨ ਸਭਾ ਦੇ ਬਾਹਰ ਵੀ।
ਹੂੰ ਹੂੰ। ਬਿਲਕੁਲ ਕਰ ਰਹੇ, ਬਿਲਕੁਲ।
ਉਹ ਕਿਤੇ ਵੀ ਪ੍ਰਧਾਨ ਵਜੋਂ ਨਹੀਂ ਵਿਚਰਦਾ, ਉਹ ਐਂ ਵਿਚਰ ਰਿਹਾ ਹੁਣ ਜਿਵੇਂ ਉਹ ਮੁੱਖ ਮੰਤਰੀ ਹੋਵੇ।
ਹੂੰ, ਸਹੀ ਹੈ।
ਤੇ ਅੱਗੇ ਕੋਈ ਵੀ ਲੀਡਰ ਤੁਹਾਡਾ ਇੱਕ ਬਿਆਨ ਤੁਹਾਡੀ ਲੀਕ ਤੋਂ ਹਟ ਕੇ ਦੇ ਦੇਵੇ, ਦੂਏ ਦਿਨ ਉਹਦੇ ਪਰ ਕੁਤਰੇ ਜਾਂਦੇ ਸੀ। ਇਹਦਾ ਮਤਲਬ ਉਸ ਦੇ ਪਰ ਉਡਣ ਜੋਗੇ ਕੀਤੇ ਗਏ ਨੇ ਹੁਣ, ਤਾਂ ਉਹ ਖੰਭ ਖਿਲਾਰ ਰਿਹਾ।
ਸਹੀ ਸਹੀ। ਹੂੰ। ਜੀ।
ਉਹ ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ ਦੀ ਮੰਗ ਗੈਰ ਹਾਜ਼ਰੀ ਚ ਮੁੱਖ ਮੰਤਰੀ ਸਾਹਿਬ ਦੇ ਸਾਰੇ ਜਵਾਬ ਦੇ ਰਿਹਾ, ਰੁਕੋ ਮੈਂ ਦੱਸਦਾ, ਮੈਂ ਕਰਦਾ, ਮੇਰੇ ਤੋਂ ਸੁਣੋ, ਮੇਰੇ ਤੋਂ ਪੁੱਛੋ।
ਹੂੰ ਹੂੰ।
ਫਿਰ ਉਹ ਬਾਰ-ਬਾਰ ਇਸ ਗੱਲ ਦੀ, ਇਹਨਾਂ ਨੂੰ ਤਨਖਾਹ ਤੋਂ ਪੈਨਸ਼ਨ ਤੇ ਆਉਣ ਨੂੰ ਟਾਈਮ ਨਹੀਂ ਲੱਗਣਾ, ਅਫਸਰਾਂ ਅਧਿਕਾਰੀਆਂ ਦੇ ਹਵਾਲੇ ਨਾਲ ਗੱਲ ਕਰ ਰਿਹਾ।
ਹੂੰ। ਹੂੰ ਹੂੰ।
ਫਿਰ ਉਹ ਗਿਰਦਾਵਰੀਆਂ ਦੇ ਹੁਕਮ ਦੇ ਰਿਹਾ, ਨਾ ਉਹ ਖੇਤੀ ਮੰਤਰੀ ਨਾ ਉਹ ਮੁੱਖ ਮੰਤਰੀ।
ਹੂੰ ਹੂੰ ਹੂੰ।
ਫਿਰ ਉਹ ਕੱਲ ਹਰਪਾਲ ਚੀਮਾ ਦਾ ਮੈਸੇਜ ਆਉਂਦਾ ਕਿ ਹਰਪਾਲ ਚੀਮਾ ਜੀ ਡੀਜੀਪੀ ਨਾਲ ਡਰੱਗ ਮਸਲੇ ਤੇ ਪ੍ਰੈਸ ਕਾਨਫਰੰਸ ਕਰਨਗੇ।
ਠੀਕ ਹੈ।
ਹਰਪਾਲ ਚੀਮਾ ਸਾਈਡ ਤੇ ਖੜਾ ਤੇ ਪ੍ਰੈਸ ਕਾਨਫਰੰਸ ਅਮਨ ਅਰੋੜਾ ਨਾਲ ਕਰ ਰਿਹਾ।
ਹੂੰ, ਪਾਵਰਾਂ ਕਿਹਦੇ ਕੋਲ ਹੈ?
ਸੋ ਇਹਦਾ ਮਤਲਬ ਇਹ ਜੋ ਇਹ ਕੁਝ ਵਾਪਰ ਰਿਹਾ, ਤੁਸੀਂ ਉਹਦੇ ਵਿੱਚੋਂ ਆਪਣਾ ਦਬਦਬਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਆਪਣੀ ਭੱਜ ਨੱਠ ਨਾਲ ਦਿਖਾ ਰਹੇ ਹੋ ਕਿ ਨਹੀਂ ਮੈਂ ਹੀ ਮੁੱਖ ਮੰਤਰੀ ਹਾਂ, ਜਾਂ ਤੁਸੀਂ ਹੁਣ ਉਹ ਮਤਲਬ ਨਾ ਖੇਲਣਾ ਨਾ ਖੇਲਣ ਦੇਣਾ, ਫਿਰ ਹੁਣ ਤੁਸੀਂ ਖਿਲਾਰ ਕੇ ਜਾਣਾ ਚਾਹੁੰਦੇ ਹੋ ਕਿ ਲਓ ਫਿਰ ਕਰ ਲਿਓ ਜੋ ਕਰਨਾ, ਜਾਂ ਉਹ ਹੈ।
ਹੂੰ ਹੂੰ। ਹੂੰ। ਹੂੰ।
ਕਿਤੇ ਇਹ ਨਾ ਹੋਵੇ ਕਿ ਚੰਦ ਦਿਨਾਂ ਨੂੰ ਪਹਿਲਾਂ ਵਾਂਗ ਜਦੋਂ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਣਾ ਸੀ, ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਅੱਜ ਹੈਗੇ ਨੇ ਉਹ ਸਮੇਂ ਨਾਰਾਜ਼ ਹੋ ਕੇ ਘਰੇ ਬਹਿ ਗਏ ਸੀ ਕਿ ਮੇਰਾ ਨਾਂ ਨਹੀਂ ਐਲਾਨਦੇ, ਕਿਤੇ ਹੁਣ ਘਰੇ ਜਾ ਕੇ ਨਾਰਾਜ਼ ਹੋ ਕੇ ਨਾ ਬਹਿ ਜਾਣ, ਮੈਨੂੰ ਤਾਂ ਇਹ ਵੀ ਫਿਕਰ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ, ਸਹੀ ਕਿਹਾ ਤੁਸੀਂ। ਜਿਹੜੀਆਂ ਪਾਵਰਾਂ ਦਾ ਜਿਹੜੀ ਟਰਾਂਸਫਰਮੇਸ਼ਨ ਹੋਈ ਹੈ ਨਾ, ਜਾਂ ਪਾਵਰਾਂ ਟਰਾਂਸਫਰ ਹੋਈਆਂ ਨੇ, ਇਹਦਾ ਆਪਾਂ ਵਿਧਾਨ ਸਭਾ ਦੇ ਜਦੋਂ ਉੱਤੇ ਗੱਲ ਕਰ ਰਹੇ ਸੀਗੇ ਉਦੋਂ ਵੀ ਆਪਾਂ ਜ਼ਿਕਰ ਕੀਤਾ ਸੀਗਾ। ਤੇ ਇਹ ਵੀ ਚਰਚਾ ਖੂਬ ਹੈ ਕਿ ਮੁੱਖ ਮੰਤਰੀ ਸਾਹਿਬ ਕੀ ਅੱਜ ਕੱਲ ਆਪਦੇ ਆਪਦੇ ਜਿਹੜਾ ਦਮਦਮਾ ਦਬਦਬਾ ਹੈ ਸਿਆਸਤ ਦੇ ਉੱਤੇ, ਉਹਨੂੰ ਦਿਖਾਉਣ ਦੇ ਲਈ ਸਾਰਾ ਕੁਝ ਕਰ ਰਹੇ ਨੇ ਜਾਂ ਅੰਦਰ ਖਾਤੇ ਕੁਝ ਹੋਰ ਚੱਲ ਰਿਹਾ?